ਆਦਿ ਗੁਰੂ ਸਭ ਜਗਤ ਕਾ ਵਾਲਮੀਕ ਮਹਾਰਾਜ। ਸਭ ਸਿਰ ਸਾਈਂ ਏਕ ਗੁਰੂ ਗਰੀਬ ਨਵਾਜ। ਕਟੇ ਕੋਟ ਚੁਰਾਸੀਆਂ ਪ੍ਰਭੂ ਵਾਲਮੀਕ ਦਾ ਨਾਮ। ਗਿਆਨਨਾਥ ਗੁਰੂ ਮਾਨਿਓ ਉੱਪਰ ਵਾਲੇ ਰਾਮ। ਉੱਪਰ ਵਾਲੇ ਰਾਮ ਕੀ ਉਸਤਤ ਪਈ ਰਮੈਣ। ਰਚਨਹਾਰ ਖੁਦ ਰਚ ਗਿਆ ਬਾਣੀ ਗੁਰੂ ਰਮੈਣ। ਜਿਨ ਭਵ ਸਾਗਰ ਲੰਘਣਾ ਪੜੋ ਸੁਨੋ ਦਿਨ ਰੈਣ। ਜਿਨ ਭਵ ਸਾਗਰ ਲੰਘਣਾ ਪੜੋ ਸੁਨੋ ਦਿਨ ਰੈਣ। ਸ਼ਲੋਕ ਚਮਤਕਾਰ ਸ੍ਰੀ ਗੁਰੂ ਰਵਿਦਾਸ ਜੀਓ। ਨਾ ਕੋਈ ਆਵੇ ਨਾ ਕੋਈ ਜਾਵੇ, ਨਾ ਮੇਲੀ ਨਾ ਮੇਲਾ, ਨਾ ਸੰਧਿਆ ਨਾ ਸ਼ਾਮ ਸਵੇਰਾ, ਨਾ ਅੰਮ੍ਰਿਤ ਕਾ ਵੇਲਾ। ਨਾ ਕੋਈ ਇਥੇ ਆਤ ਅਕੇਲਾ, ਨਾ ਕੋਈ ਜਾਤ ਅਕੇਲਾ। ਨਾ ਕੋ ਸੋਏ ਨਾ ਕੋਈ ਜਾਗੇ ਤੇ ਨਾ ਕੋਈ ਵੇਲ ਕਵੇਲਾ। ਨਾ ਮੰਦਰ ਨਾ ਮਹਿਲ ਮਨਾਰੇ, ਨਾ ਪੁਰਸ਼ਾ ਨਾ ਨਾਰੀ, ਨਾ ਖੇਡ ਨਾ ਕੋਈ ਬਾਜੀ, ਨਾ ਕੋ ਦਿਸੇ ਮਦਾਰੀ। ਰਜੋ ਨ ਕੋਈ ਸਤੋ ਨ ਕੋਈ, ਨਾ ਕੋ ਤਮੋ ਪਸਾਰਾ, ਨਾ ਬਗੜੀਆਂ ਨਾ ਬਣਜਾਰੇ, ਨਾ ਕੋਈ ਸੁਨਿਆਰਾ। ਨਾ ਕੋਈ ਫੰਦਕ ਨਾ ਕੋ ਮਿਰਗਾ, ਨਾ ਤਰਵਰ ਕੀ ਛਾਇਆ, ਨਾ ਭੈਣ ਨਾ ਕੋਈ ਭਾਈ, ਨਾ ਕੋਈ ਅੰਮੜੀ ਜਾਇਆ। ਨਾ ਕੋ ਜੰਮੇ ਨਾ ਕੋਈ ਮਰਦਾ, ਨਾ ਰੋਵਣ ਨਾ ਹਾਸੇ, ਗੂੰਜਦੀਆਂ ਹਰ ਪਾਸੇ ਸੁੰਨਾ, ਨਾ ਕੋਈ ਖੇਲ ਤਮਾਸ਼ੇ। ਨਾ ਕੋ ਉੱਚਾ ਨਾ ਕੋ ਨੀਵਾਂ, ਵਰਨ ਸ਼ਰਨ ਨਾ ਕੋਈ, ਨਾ ਕੋ ਨਿੰਦਾ ਨਾ ਕੋ ਚੁਗਲੀ, ਨਾ ਕੋਈ ਬਖਤੋਈ। ਸ਼ਗਨ ਬਸ਼ਗਨ ਨਹੀਂ ਸੀ ਕੋਈ, ਵਾਰ ਕਵਾਰ ਨਾ ਕੋਈ, ਨਾ ਕੋ ਦੀਵਾ ਨਾ ਕੋ ਬੱਤੀ, ਨਾ ਸੂਰਜ ਕੀ ਲੋਏ। ਨਾ ਕੋ ਦੁਖਾ ਨਾ ਕੋ ਸੁਖਾ, ਨਾ ਕੋ ਵੈਦ ਹਕੀਮਾ, ਨਾ ਕੋ ਨਗਰੀ ਨਾ ਕੋਈ ਮੰਗਤਾ, ਨਾ ਕੋ ਦਿਸੇ ਜਤੀਮਾ। ਨਾ ਕੋ ਆਪਣੇ ਨਹੀਂ ਪਰਾਇਆ, ਨਾ ਕੋਈ ਸਾਖ ਸਹੇਲੇ, ਨਾ ਕੋਈ ਗੋਪੀ ਨਾ ਕੋਈ ਕਾਨਾ, ਤੇ ਨਾ ਬੰਸੀ ਬਿਨ ਮੇਲੇ। ਨਾ ਕੋ ਮਿੱਤਰ ਨਾ ਕੋ ਵੈਰੀ, ਨਾ ਕੋ ਤੀਰ ਕਮਾਨਾ, ਪੂਜਾ ਪਾਠ ਹਵਨ ਨਾ ਕੋਈ, ਨਾ ਕੋਈ ਵਖਿਆਨਾ। ਨਾ ਚੜ੍ਹਦਾ ਨਾ ਕੋਈ ਛਿਪਦਾ, ਨਾ ਰੁੱਤ ਰਾਤ ਮਹੀਨਾ, ਨਾ ਕੋਈ ਇਥੇ ਮਾਇਆ ਧਾਰੀ, ਨਾ ਮਸਕੀਨ ਕਮੀਨਾ। ਬ੍ਰਾਹਮਣ ਖੱਤਰੀ ਵੈਸ਼ ਨਾ ਸ਼ੂਦਰ, ਨਹੀਂ ਪਵਿੱਤ ਪਲੀਤੈ। ਨਾ ਮੰਤਰ ਨਾ ਕੋ ਜੰਤਰ, ਧੂਣੇ ਤਾਮ ਤਵੀਤਾ। ਚੀਲ ਕਚੀਲ ਨਹੀਂ ਸੀ ਕੋਈ, ਨਾ ਕੋ ਮੜੀ ਮਸਾਣੀ, ਨਾ ਟੁਕ ਬੋਚ ਕੰਗਾਲ ਨਾ ਕੋਈ, ਨਾ ਕੋ ਵੱਟ ਛਹਾਣੀ। ਨਾ ਕੋਈ ਦੀਨ ਮਜਬ ਦੇ ਝਗੜੇ, ਨਾ ਕੋਈ ਤਕੜਾ ਮਾੜਾ, ਨਾ ਕੋਈ ਜਿੱਤੇ ਨਾ ਕੋਈ ਹਾਰੇ, ਨਾ ਝਿੰਝ ਖੋਲ ਅਖਾੜਾ।
ਨਾ ਕੋ ਬੰਨੀ ਨਾ ਕੋ ਬੰਨਾ, ਨਾ ਕੋ ਵਰੀ ਕੁਵਾਰੀ, ਨਾ ਬ੍ਰਹਮਾ ਨਾ ਕੋ ਵਿਸ਼ਨੂੰ, ਨਾ ਕੋ ਦਿਸੇ ਭੰਡਾਰੀ। ਨਾ ਕੋ ਸੂਰਤ ਨਾ ਕੋ ਮੂਰਤ, ਨਾ ਸ਼ੀਸ਼ਾ ਨਾ ਚੇਰਾ। ਲਾਲਚ ਲੋਭ ਤਮਾ ਨੀ ਕੋਈ, ਨਾ ਕੋਈ ਮੇਰਾ ਤੇਰਾ। ਕਾਮ ਕ੍ਰੋਧ ਨੀ ਸੀ ਕੋਈ, ਲੋਭ ਮੋਹ ਹੰਕਾਰਾ। ਨਾ ਕੋ ਛਲੀਆ ਨਾ ਕੋ ਵਲੀਆ, ਨਾ ਕੋਈ ਬਟਵਾਰਾ। ਸਾਧੂ ਸੰਤ ਮਹੰਤ ਨਾ ਕੋਈ, ਨਾ ਕੋ ਤਾਪੇ ਧੂਵੇਂ, ਨਾ ਕੋ ਬੀਜੇ ਨਾ ਕੋਈ ਵੱਢੇ, ਨਾ ਵੇਲਾਂ ਨਾ ਚੂਏ। ਨਾ ਕੋ ਦਾਤਾ ਨਾ ਕੋ ਦਾਨੀ, ਨਾ ਕੋ ਭੀਖ ਭਿਖਾਰੀ। ਨਾ ਕੋ ਇਥੇ ਚੁਗਣੇ ਵਾਲਾ, ਨਾ ਹਰ ਚੋਗ ਖਿਲਾਰੀ। ਨਾ ਕੋ ਨਾਰਦ ਨਾ ਕੋ ਤੂੰਬਾ, ਨਾ ਕੋ ਸੁਨੇ ਸੁਨਾਵੈ। ਰਾਮ ਨਾਮ ਪ੍ਰਚਾਰ ਨਾ ਕੋਈ, ਨਾ ਕੋ ਜਪੇ ਜਪਾਏ। ਰਿਖੀ ਮੁਨੀ ਦਰਵੇਸ਼ ਨਾ ਕੋਈ, ਨਾ ਕੋਈ ਰਘੁਰਾਈ। ਨਾ ਕੋ ਗੋਰਖ ਸਿੱਧ ਗੋਸ਼ਟ ਏਥੇ, ਨਾ ਵਾਨਰ ਕੀ ਛਾਈ। ਨਾ ਪੱਥਰ ਨਾ ਪੂਜੇ ਕੋਈ, ਨਾ ਰੀਤ ਰਵਾਜੈ। ਰਾਜ ਤਖਤ ਦਰਬਾਰ ਨਾ ਕੋਈ, ਨਾ ਰਾਣੀ ਨਾ ਰਾਜਾ। ਰੋਗ ਸੋਗ ਦੁਖ ਦਰਦ ਕਹਾਣ ਨਾ ਕੋਈ ਸੰਕਟ ਹਰਦਾ। ਨਾ ਕੋਈ ਇੱਥੇ ਦਿਸੇ ਪਰਾਇਆ, ਨਾ ਕੋ ਆਪਣੇ ਘਰ ਦਾ। ਨਾ ਪਰਬਤ ਨਾ ਪਵਨਾ ਕੋਈ, ਨਾ ਕੋ ਅਗਨ ਰਸੋਈ। ਕਹਿ ਰਵਿਦਾਸ ਕਮਲ ਪਰ ਬੈਠਾ, ਏਕ ਨਿਰੰਜਨ ਸੋਈ। ਗਰਜ ਨਾ ਕੋਈ ਫਰਜ ਨਾ ਕੋਈ, ਨਾ ਕੋ ਕਰਤ ਰਜੋਈ। ਕੋਠਾ ਕੰਧ ਕੜੀ ਨਾ ਕੋਈ, ਨਾ ਕਮਜ਼ੋਰ ਨਰੋਈ। ਨਾ ਕੋ ਸੀਤਾ ਨਾ ਕੋ ਰਾਵਣ, ਨਾ ਸੋਨੇ ਦੀ ਲੱਖਾ। ਨਾ ਕੋ ਸੀਤਾ ਨਾ ਕੋ ਰਾਵਣ, ਨਾ ਸੋਨੇ ਦੀ ਲੰਕਾ। ਓਮ ਨਮੋ ਹਰ ਜਲ ਬਿੰਬ ਘੇਰੇ, ਖੜਕ ਰਿਆ ਇਕ ਡੰਕਾ। ਨਾ ਅਵਤਾਰ ਪੈਗੰਬਰ ਕੋਈ, ਨਾ ਕੋ ਜੋਧਾ ਬਲਕਾਰੀ। ਨਾ ਕੋ ਵੇਦ ਕਤੇਬ ਪੁਰਾਨਾ, ਨਾ ਕੋ ਦਿਸੇ ਲਖਾਰੀ। ਰੰਗ ਕਰੰਗ ਬਰੰਗ ਨ ਕੋਈ, ਨਾ ਕੋ ਪੰਜ ਭੂਤ ਸਰੀਰਾ। ਕਹਿ ਰਵਿਦਾਸ ਦਿਸੇ ਹਰ ਪਾਸੇ, ਫਿਰਦਾ ਨੀਰਾ ਨੀਰਾ। ਨਾ ਕੋ ਖਾਣੀ ਨਾ ਕੋ ਬਾਣੀ, ਨਾ ਪਾਸ਼ਾ ਨਾ ਟਾਣੀ। ਨਾ ਧਰਤੀ ਚੰਦ ਸੂਰਜ ਤਾਰੇ, ਦਿਸੇ ਪਾਣੀ ਪਾਣੀ। ਜੀਵ ਜੰਤ ਰੰਗ ਰਾਗ ਨ ਕੋਈ, ਨਾ ਕੋ ਦਰਦ ਕਹਾਣੀ। ਕਹਿ ਰਵਿਦਾਸ ਬਿਨਾ ਪਰਮੇਸ਼ਰ, ਨਾ ਕੋ ਰਾਜਾ ਰਾਣੀ। ਨਾ ਕੋ ਦੇਵੀ ਨਾ ਕੋ ਦੇਵਾ, ਨਾ ਕੋ ਭੂਤ ਪੁਜਾਰੀ। ਨਾ ਮੁਰਸ਼ਿਦ ਨਾ ਚੇਲਾ ਕੋਈ, ਕੀਰ ਫਕੀਰ ਫਕਾਰੈ। ਸ਼ੇਸ਼ ਗਣੇਸ਼ ਮਹੇਸ਼ ਨ ਕੋਈ, ਨਾ ਕਾਲੀ ਨਾ ਦੁਰਗਾ। ਧਰਮ ਰਾਜ ਧਰਮ ਅਧਰਮ ਕਰਮ ਨਾ ਕੋਈ, ਨਾ ਨਰਕਾ ਨਾ ਸੁਰਗਾ।
ਮਨ ਮੂਰਖ ਮਨ ਰੰਜਨ ਰਾਜਾ, ਮਨ ਮਤ ਭੂਤ ਭਲੇਖੇ। ਕਹਿ ਰਵਿਦਾਸ ਕਟੇ ਹਰ ਸਿਮਰਨ, ਜਨਮ ਜਨਮ ਦੇ ਲੇਖੇ। ਤਾਂਬਾ ਪਿੱਤਲ ਚਾਂਦੀ ਸੋਨਾ, ਹੀਰੇ ਲਾਲ ਨਗੀਨੇ। ਚਮਕ ਨਾ ਕੋਈ ਦਮਕ ਨ ਕੋਈ, ਨਾ ਸਿਲਕੀ ਪਸ਼ਮੀਨੇ। ਨਾ ਕੋ ਬੁਲਬੁਲ ਨਾ ਕੋ ਭਵਰਾ, ਨਾ ਕਲੀਆਂ ਦੇ ਫੁੱਲਾ। ਨਾ ਕੋ ਦਿਸੇ ਕਨ੍ਹਈਆ ਵਈਆ, ਨਾ ਬੇੜੀ ਨਾ ਤੁੱਲਾ। ਕਾਮ ਕ੍ਰੋਧ ਕਿਬਰ ਹੰਕਾਰਾ, ਜਿਸ ਪਰ ਜਿਸ ਮਨ ਕਰਤ ਨਿਵਾਸਾ, ਸੋ।